ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਦੋਸਤੋ? ਆਜੋ ਫਿਰ ਅੱਜ ਚੱਲੀਏ ਲੈ ਕੇ ਤੁਹਾਨੂੰ ਇੱਕ ਨਵੀਂ ਜਗ੍ਹਾ ਤੇ। ਮੇਲਾ ਗਦਰੀ ਬਾਬਿਆਂ ਦਾ, ਦੇਸ਼ ਭਗਤ ਯਾਦਗਾਰੀ ਹਾਲ ਜਲੰਧਰ ਦੇ ਵੱਲ ਚਾਲੇ ਪਾਉਣ ਤੋਂ ਪਹਿਲਾਂ ਅੱਜ ਲੇਟ ਹੋ ਗਏ ਤੇ ਥੋੜ੍ਹਾ ਜਿਹਾ ਭੱਜਣਾ ਪੈ ਰਿਹਾ। ਭੱਜ ਕੇ ਪਹੁੰਚਾਂਗੇ ਔਲਖ ਸਾਹਿਬ ਦੇ ਘਰੇ, ਉਸ ਤੋਂ ਬਾਅਦ ਜਾਣ ਦੀ ਤਿਆਰੀ ਹੈ। ਟੀਮ ਵੇਟ ਕਰ ਰਹੀ ਹੈ ਤੇ ਆਪਾਂ
ਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ 1 ਨਵੰਬਰ 2025 ਗਦਰੀ ਬਾਬਿਆਂ ਦੇ ਮੇਲੇ ਤੇ ਜਲੰਧਰ ਆਪਣਾ ਨਾਟਕ ਆ ਤੂੰ ਚਰਖਾ ਘੁੱਕਦਾ ਰੱਖ ਜਿੰਦੇ, ਤੇ ਲੋਕ ਕਲਾ ਮੰਚ ਮਾਨਸਾ ਦੀ ਟੀਮ ਤਿਆਰ ਬਰ ਤਿਆਰ ਆ। ਆਓ ਤੁਹਾਨੂੰ ਮਿਲਾਉਣੇ ਆ, ਤਿਆਰੀ ਵੇਰੀ ਫੁੱਲ ਆ ਗਈ ਆਪਣੀ। ਇੱਧਰ ਬੈਠੇ ਨੇ ਮਾਤਾ ਮਨਜੀਤ ਕੌਰ ਔਲਖ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਅਸੀਂ ਨਾਟਕਾਂ ਦੀ ਤਿਆਰੀ ਕਰਦੇ ਹਾਂ। ਤੇ ਇੱਧਰ ਸਾਡੀ ਟੀਮ ਦੇ ਬਹੁਤ ਹੀ ਹੋਣਹਾਰ ਅਦਾਕਾਰ ਤੇ ਬਾਈ ਜੀ ਵੀ ਪਹੁੰਚ ਚੁੱਕੇ ਨੇ, ਜਗਤਾਰ ਬਾਈ।
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਬਸ ਤਿਆਰੀ ਹੀ ਆ ਚੱਲਣ ਦੀ, ਗੱਡੀ ਆਪਣੀ ਤਿਆਰ ਬਰ ਤਿਆਰ ਆ। ਚਰਖਾ ਚੁਰਖਾ ਸਭ ਕੁਝ ਧਰ ਲਿਆ ਆਪਾਂ, ਰੈਡੀ ਆਪਾਂ ਤੁਰਨੇ ਆ। ਇੱਕ ਕੁਲਦੀਪ ਮੰਦਰਿਆਂ ਦੀ ਵੇਟ ਹੋ ਰਹੀ ਆ ਕਿ ਉਹ ਆ ਜੇ ਤੇ ਆਪਾਂ ਚੱਲ ਪਈਏ ਫਿਰ। ਮਾਤਾ ਜੀ ਨਾਲ ਗੱਲਬਾਤ ਕਰਾ ਦਿੰਦੇ ਆ। ਮਾਤਾ ਜੀ, ਕਿੰਨੇ ਸਾਲਾਂ ਤੋਂ ਆਪਾਂ ਜਲੰਧਰ ਪ੍ਰੋਗਰਾਮ ਕਰ ਰਹੇ ਹਾਂ ਇਹ ਲਗਭਗ?
ਲਗਭਗ 40 ਸਾਲ ਹੋ ਗਏ।
ਲਗਭਗ 40 ਸਾਲ ਤੋਂ 1 ਨਵੰਬਰ ਨੂੰ ਪ੍ਰੋਗਰਾਮ ਹੁੰਦਾ ਹੀ ਹੁੰਦਾ ਗਦਰੀ ਬਾਬਿਆਂ ਦੇ ਨਾਟਕ ਜਿਹੜਾ ਲੋਕ ਕਲਾ ਮੰਚ ਮਾਨਸਾ ਵੱਲੋਂ।
ਲੋਕ ਕਲਾ ਮੰਚ ਮਾਨਸਾ ਵੱਲੋਂ।
ਠੀਕ ਹੈ ਜੀ। ਹੁਣ ਤੱਕ ਇੱਥੇ ਕਿਹੜੇ ਕਿਹੜੇ ਨਾਟਕਾਂ ਦਾ ਮੰਚਨ ਕਰ ਚੁੱਕੇ ਹਾਂ ਜੀ ਆਪਾਂ?
ਐਡੀ ਉਮਰ 'ਚ ਤਾਂ ਹੁਣ ਯਾਦ ਵੀ ਨਹੀਂ ਹੈਗਾ।
ਮਤਲਬ ਅਣਗਿਣਤ ਨਾਟਕ ਔਲਖ ਸਾਹਿਬ ਦੇ ਜਿਹੜੇ ਰਚੇ ਹੋਏ ਨੇ, ਉਹਦੇ ਲਗਭਗ ਸਾਰੇ ਨਾਟਕਾਂ ਦਾ ਮੰਚਨ ਇਸ ਸਟੇਜ ਤੋਂ ਹੋ ਚੁੱਕਿਆ।
ਤਕਰੀਬਨ ਲਿਖੇ ਨੇ, ਤਕਰੀਬਨ ਉਹ ਸਟੇਜ ਤੇ ਖੇਡੇ ਹੋਏ ਨੇ।
ਸਾਰੇ ਤਕਰੀਬਨ ਉਸ ਸਟੇਜ ਦੇ ਉੱਤੇ ਉਹਨਾਂ ਦਾ ਮੰਚਨ ਕੀਤਾ ਹੋਇਆ ਹੈਗਾ। ਤੇ ਬਾਕੀ ਦਾ ਤੁਹਾਨੂੰ ਅੱਜ ਹਾਲ ਜਿਹੜਾ ਹੈਗਾ ਗਾ ਉੱਥੇ ਜਾ ਕੇ ਦਿਖਾਵਾਂਗੇ, ਹੋ ਸਕਿਆ ਤਾਂ ਪਲੇ ਵੀ ਦਿਖਾਵਾਂਗੇ ਵੀ ਕਿਵੇਂ ਆ। ਤੇ ਜਿਹੜਾ ਗਦਰੀ ਬੀਬੀ ਗੁਲਾਬ ਕੌਰ ਨਾਲ ਸੰਬੰਧਿਤ ਆਪਣਾ ਨਾਟਕ ਉਸੇ
ਲਿੰਕ ਦੇਣਗੇ ਉਹ ਤੇ ਘਰ ਬੈਠੇ ਦੇਖ ਸਕਦੇ ਆ।
ਜੀ, ਇਹ ਜਿਹੜਾ ਗਦਰੀ ਬੀਬੀ ਗੁਲਾਬ ਕੌਰ ਪਲੇ ਹੈ ਜੀ, ਇਹ ਬਾਪੂ ਜੀ ਨੇ ਕਿਹੜੇ ਸੰਨ 'ਚ ਲਿਖਿਆ ਸੀਗਾ? ਠੀਕ ਹੈ ਜੀ। ਕਿਉਂ ਇਹ ਉਹਨਾਂ ਦੇ ਅੰਤਲੇ ਨਾਟਕਾਂ 'ਚੋਂ ਸੀ?
ਹਾਂ, ਬਿਲਕੁਲ। ਅੰਤਲੇ ਨਾਟਕਾਂ ਵਿੱਚੋਂ ਸੀ, ਹੁਣ ਤਾਂ ਯਾਦ ਹੀ ਨਹੀਂ ਹੈਗਾ।
ਜੀ, ਜੀ, ਜੀ। ਤੇ ਇਹ ਗਦਰੀ ਬੀਬੀ ਗੁਲਾਬ ਕੌਰ ਨਾਲ ਸੰਬੰਧਿਤ ਆ, ਉਹਨਾਂ ਸਮਿਆਂ ਦੀ ਕਹਾਣੀ ਆ?
ਬੀਬੀ ਦੇ ਨਾਲ ਸੰਬੰਧਿਤ ਹੈ, ਉਸਦੇ ਘਰ ਵਾਲੇ ਨਾਲ ਸੰਬੰਧਿਤ ਹੈ, ਉਹਦੇ ਗਦਰੀ ਬਾਬਿਆਂ ਨਾਲ ਸੰਬੰਧਿਤ ਹੈ। ਜੋ ਉਸ ਬੀਬੀ ਨੇ, ਗੁਲਾਬ ਕੌਰ ਨੇ, ਮਾਈ ਭਾਗੋ ਵਾਂਗੂ ਰਣਭੂਮੀ ਦੇ ਵਿੱਚ ਲੋਕਾਂ ਦੀ ਸੇਵਾ ਕਰਨ ਵਾਸਤੇ ਕਾਰਜ ਕੀਤਾ, ਉਹ ਸਾਰਾ ਉਸ ਨਾਟਕ ਦੇ ਵਿੱਚ।
ਜੀ, ਬਾਕੀ ਜਿਹੜਾ ਤੁਹਾਨੂੰ ਨਾਟਕ ਦੇਖ ਕੇ ਪਤਾ ਲੱਗੂਗਾ ਕਿ ਕਿੱਡੇ ਮਹਾਨ ਜਿਹੜੇ ਔਰਤ ਨਾਇਕਾ ਹੋਈ ਆ ਸਾਡੀ, ਉਹਦੇ ਬਾਰੇ ਸੰਖੇਪ ਦੇ ਵਿੱਚ ਤੁਸੀਂ ਸਟੇਜ ਦੇ ਉੱਤੇ ਅੱਜ ਨਾਟਕ ਦਾ ਮੰਚਨ ਕਰਾਂਗੇ, ਉਦੋਂ ਆਨੰਦ ਲਓਗੇ ਜੀ।
ਹਾਂ, ਕੌਣ ਬੋਲਾ?
ਮਿਲਦੇ ਹਾਂ ਜੀ ਬਾਕੀ ਟੀਮ ਦੇ ਨਾਲ ਜਲਦੀ।
ਦਿਲਪ੍ਰੀਤ ਦਾ ਡੈਡੀ ਬਣ ਗਿਆ ਅੱਜ ਕੱਲ੍ਹ ਇਹ।
ਲਓ ਜੀ, ਚੱਲਣ ਦਾ ਟਾਈਮ ਆ ਗਿਆ, 1 ਵੱਜਣ ਦੇ ਕਰੀਬ ਆ। ਕੁਲਦੀਪ ਸਿੰਘ। ਫੋਟੋ ਕਰ ਲਈ ਬਈ ਸਾਰਿਆਂ ਦੀ? ਹਾਂ ਜੀ, ਚੱਕ ਲਈ ਜੀ।
ਨਾ ਓਏ, ਆਹੋ ਜੀ। ਦਾੜ੍ਹੀ ਕਟਾਉਣ ਲੱਗ ਗਿਆ ਸੀ?
ਨਾ ਨਾ, ਕਿੱਥੇ ਮਿੰਟ ਵੀ। ਤੇ ਮੇਕਅਪ ਬਾਕਸ ਜੀ। ਸਤਿ ਸ਼੍ਰੀ ਅਕਾਲ ਜੀ।
ਬਾਤ ਹੈ ਸਰ।
ਵਿਚਾਰਾ ਮੰਦਰਾਂ ਵਾਲਾ ਔਖਾ ਹੁੰਦਾ ਵਿਚਾਰਾ। ਕਿੱਥੋਂ ਆਇਆ, ਕਿੱਥੋਂ ਤੂੰ?
ਝੁਨੀਰ ਤੋਂ।
ਝੁਨੀਰ ਤੋਂ? ਕਾਲਜ ਚੋਂ?
ਮੋਬਾਈਲ ਚ ਲਿਆਇਆ ਗੀਤ ਵਾਲਾ?
ਹਾਂਜੀ ਹਾਂ।
ਮੈਂ ਕਿਹਾ ਸਭ ਕੁਛ। ਭੁੱਲ ਆਏ ਹੋਣੇ।
ਓਕੇ ਜੀ, ਓਕੇ।
ਚੱਲ ਹੁਣ ਚੱਲ ਆਏਂ ਦੱਸ ਹੁਣ। ਜਵਾਕ ਦਾ ਕੀ ਹਾਲ ਹੈ?
ਠੀਕ ਠਾਕ ਜੀ, ਸਾਰੇ ਵਧੀਆ ਜੀ। ਜ਼ਿਮੀਂਦਾਰ ਆ ਜਾ ਭਾਈ, ਆਮ ਆਦਮੀ ਪਾਰਟੀ ਨੂੰ ਹੀ ਚੱਲੋ।
ਹਾਂ ਬਾਈ, ਤੂੰ ਆਪਦੀ ਮੇਜ਼ ਬਣਾ।
ਇੱਕ ਸਵਾਰੀ ਹੋਰ।
ਹਾਂ। ਭਗਵੰਤ ਤੈਨੂੰ ਕੀ।
ਸਤਿ ਸ੍ਰੀ ਅਕਾਲ ਜੀ। ਇੱਕ ਸਵਾਰੀ ਹੋਰ।
ਇਹ ਸਰ ਬਹੁਤ ਹੀ ਸੀਨੀਅਰ ਆਰਟਿਸਟ ਹੁਣੀ ਸਾਡੇ ਦਰਮਿਆਨ ਪਹੁੰਚੇ ਨੇ।
ਬਹੁਤ ਸੀਨੀਅਰ ਆਰਟਿਸਟ ਚਹਿਲ ਸਾਹਿਬ।
ਔਰ ਇਹਨਾਂ
ਵੀਡੀਓ ਬਣਾਈ ਨਾ।
ਆਹ ਉਹੀ ਨਾਟਕ ਕਰੀ ਜਾਂਦੇ ਆ।
ਓਏ ਹਾਏ।
ਤਿਆਰ ਹੈ ਹਰਪਾਲ? ਲਾਈ ਦੇ ਨਾਲ ਦੇ।
ਪੁੱਛ ਤਾਂ ਲਈਏ।
ਮੈਂ ਕਿਹਾ ਸਰ ਤਿਆਰ ਹੈ।
ਮੁੱਛ ਕੱਲੀ ਦਾੜੀ ਲਾ, ਮੁੱਛ ਲਾ। ਨਿਬੇੜ ਕੰਮ ਆਪਦਾ, ਆ ਜਾ।
ਉਹ ਮੈਂ ਕਿਹਾ ਜੀ।
ਜਿਹੜਾ ਕੁਛ ਕਰਨਾ ਕਰੋ।
ਬਹਿ ਜਾਓ ਚਰਖੇ ਤੇ।
ਚਰਖੇ ਥੱਲੇ ਬੈਠ ਕੇ ਫਿਰ ਉਹ ਨਹੀਂ ਹੋਣਾ, ਉੱਠਿਆ ਨਹੀਂ ਜਾਣਾ।
ਅੱਛਾ।
ਸੀੜ੍ਹੀ ਤੇ ਬੈਠ ਕੇ।
ਆ ਜਾ ਬਾਈ। ਇਹ ਤਾਂ ਸ਼ਿੰਗਾਰ ਹੈ ਯਾਰ, ਦਾੜੀ ਤਾਂ ਥੀਏਟਰ ਦਾ ਮੁੱਲ ਦੀ ਦਾੜੀ ਲਾਉਣਾ।
ਮੌਲਕ ਮਾਮਾ ਜੀ।
ਮੈਂ ਬੁਰਸ਼ ਲਿਆਣਾ ਮਾੜਾ ਜਿਹਾ ਇੱਥੇ।
ਇਹ
ਉਹ ਹੈ ਬਲਦੇਵ ਸਿੰਘ ਰਹਿਪਾ ਹੈ।
ਨਾ ਨਾ, ਸੁੱਕ ਜੂ ਬਾਈ ਉਦੋਂ ਨੂੰ, ਉਹਨੂੰ ਸੁੱਕ।
ਉੱਥੇ ਤਾਂ ਮਨਜੀਤ ਜਦੋਂ ਪਰਸੋਂ ਗਏ ਆ ਯੂਥ ਫੈਸਟੀਵਲ ਤੇ, ਜਦੋਂ ਉੱਠੀ ਮੈਂ ਤੇ ਤੁਰੰਤ ਚਲੇ
ਹਾਂਜੀ, ਓਕੇ ਜੀ। ਲੱਗੀ ਅੱਜ ਤੋੜ ਤੋੜ ਲਾਈ ਹੈ ਥੋੜੀ ਥੋੜੀ, ਇਕੱਠੀ ਨਹੀਂ ਚੱਪੀ। ਇਹ ਅਸਲ ਦਾ ਵੱਡੀ ਛੋਟੀ ਕਰ ਕਰ ਸਾਈਡਾਂ ਤੋਂ ਤਾਂ ਗੱਲਾਂ ਤੋਂ ਕਿੰਨੀ ਚਾਹੀਦੀ ਹੈ, ਹੈਂ? ਉਸ ਹਿਸਾਬ ਨਾਲ ਲਾਈ ਹੈ। ਬੜਾ ਪਾ ਦੇ ਅੱਜ ਤਾਂ। ਨਾ ਨਾ ਨਾ, ਫੜਨਾ ਨਹੀਂ ਲੜ।
ਕਿਰਪਾ ਕਰਕੇ ਅਗਲੀਆਂ ਥਾਵਾਂ ਤੋਂ ਹੀ ਲੈ।
ਸੱਜਾ ਇੱਧਰ ਵੀ ਠੀਕ।
ਸਾਡੇ ਬਹੁਤ ਹੀ ਸਤਿਕਾਰ ਥਾਲੀ ਸਾਰੀ ਰਾਤ ਸਾਹ ਲੈਣ ਦਾ ਵੀ ਮੌਕਾ ਨਹੀਂ ਰੋਕ ਕੇ ਗਿਆ।
ਉਹ ਹੈਗੇ ਬਈ ਪੱਗ।
ਇਹ ਆ ਗਦਰੀ, ਕੀ ਨਾਮ ਆ? ਜਵਾਲਾ ਸਿੰਘ,
ਜਿਉਣ।
ਜਿਉਣ ਸਿੰਘ।
ਮੈਂ ਤਾਂ ਪਹਿਲਾਂ ਕਹਿੰਦਾ ਇਹ ਹੈ ਗਦਰੀ, ਕਹਿੰਦਾ ਕੀ ਨਾਮ ਹੈ? ਇਹ ਤਾਂ ਪੁੱਛੀ ਨਾ, ਨਾ ਦੱਸ। ਉਸੇ ਨੂੰ ਕਹਿੰਦਾ ਕੀ ਨਾਮ ਹੈ?
ਹੈਂ?
ਉਸੇ ਬੰਦੇ ਨੂੰ ਕਹਿੰਦਾ ਕੀ ਨਾਮ ਹੈ? ਹਟ ਜਾ। ਫੜਾ ਕੇ ਰੱਖੋ ਸਿਰ, ਘੁਮਾਇਓ ਨਾ।
ਪੂਰੇ ਬਲੌਗ 'ਚ ਨਾ ਤੁਹਾਡੀ ਐਂਟਰੀ ਹੋਊਗੀ ਇਹ ਪੂਰੀ, ਦੇਖਿਓ ਸਾਰੀ ਵੀਡੀਓ।
ਹੋ ਤੂੰ ਚੱਲ ਚਰਖਿਆ ਚੱਲ ਮਿੱਤਰਾ, ਕਰ ਕਿਰਤ ਦੇ ਮਸਲੇ ਹੱਲ ਮਿੱਤਰਾ। ਤੂੰ ਚੱਲ ਚਰਖਿਆ ਚੱਲ ਮਿੱਤਰਾ, ਕਰ ਕਿਰਤ ਦੇ ਮਸਲੇ ਹੱਲ ਮਿੱਤਰਾ। ਉਹ ਜਿੱਥੇ ਘੱਲਣਾ ਉੱਥੇ ਘੱਲ ਮਿੱਤਰਾ, ਜਿੱਥੇ ਘੱਲਣਾ ਉੱਥੇ ਘੱਲ ਮਿੱਤਰਾ। ਤੂੰ ਚੱਲ ਚਰਖਿਆ ਚੱਲ ਮਿੱਤਰਾ।
ਸੁੱਤੇ ਨੂੰ ਸਦੀਆਂ ਤੈਨੂੰ ਗਈਆਂ ਨੇ ਬੀਤ ਵੇ, ਨਾਲ ਦੇ ਬੈਠੇ ਤੇਰੇ ਗਮ ਗੀਤ ਓਏ, ਹੋਇਆ ਕੀ ਤੈਨੂੰ ਤੇਰੇ ਸੁੱਤੇ ਨੂੰ ਚਿਰ ਹੋਇਆ ਹੋਏ, ਗਿੱਦੜ ਉਡਾਲੇ ਨੇ ਫੁੱਲ ਤਾਂ ਸੁੱਟੇ ਸਾਰੇ।
ਯਾਰੋ, ਇਹ ਵਕਤ ਨਹੀਂ ਗੱਲ ਵਧਾਵਣੇ ਦਾ। ਜਰਮਨ ਤੇ ਬਲੈਤ ਵਿੱਚ ਜੰਗ ਉਲਝੇ, ਇਹੋ ਵਕਤ ਹੈ ਫਾਇਦਾ ਉਠਾਵਣੇ ਦਾ। ਵਿੱਚੋਂ ਹਿੰਦ ਦੇ ਕੱਢਣਾ ਗੋਰਿਆਂ ਨੂੰ, ਇਹੋ ਵਕਤ ਹੈ ਗਦਰ ਮਚਾਵਣੇ ਦਾ। ਖਾਓ ਕਸਮਾਂ, ਸਿਰ ਤੇ ਕਫਨ ਬੰਨੋ, ਇਹੋ ਵਕਤ ਹੈ ਸਹੁੰਆਂ ਨਿਭਾਵਣੇ ਦਾ। ਹੱਥ ਉਲਾਰ ਕੇ ਹਾਮੀਆਂ ਭਰੋ ਯਾਰੋ, ਜਿਹਨੂੰ ਸ਼ੌਕ ਹੈ ਸਿਰ ਕਟਾਵਣੇ ਦਾ।
ਗੁਲਾਮ ਸਾਡੇ, ਕਿਉਂ ਨਹੀਂ ਮਾਰਦੇ ਸਾਨੂੰ ਸਲੂਟ ਤੁਸੀਂ? ਥੋੜ੍ਹੇ ਪੈਸਿਆਂ ਤੇ ਕੰਮ ਕਰਨ ਵਾਲੇ, ਭੁੱਖੇ ਨੰਗੇ ਤੇ ਬਦਬੂ ਤੁਸੀਂ। ਗੱਲ ਕਰਨੀ ਨਹੀਂ ਤਮੀਜ਼ ਤੁਹਾਨੂੰ, ਸਿੱਖਦੇ ਮੈਨਰ ਨਾ ਐਸੇ ਹੋ ਬੂਟ ਤੁਸੀਂ। ਲੋਕੀ ਪੁੱਛਦੇ ਪੁੱਟਦੇ ਕਿਉਂ ਨਹੀਂ, ਦੇਸੋਂ ਆਪਣੋ ਫਰੰਗੀ ਦਾ ਰੂਟ ਤੁਸੀਂ। ਅੱਖਾਂ ਮਾਰ ਕੇ ਅੱਖਾਂ ਮੀਚੀਆਂ ਨੇ, ਤਾਈਓ ਹੋਂਦੇ ਥਾਂ ਥਾਂ ਬੂਟ ਤੁਸੀਂ। ਜਿਹਦੇ ਸਿਰ ਤੇ ਉੱਚਾ ਸੀ ਸਿਰ ਕਰਦੇ, ਗਏ ਥੋਡੜੇ ਅਦਬ ਤੇ ਸ਼ਾਨ ਕਿੱਥੇ? ਮਿੰਨਤਾਂ ਹਾੜਿਆਂ ਤੇ ਤੁਸੀਂ ਜ਼ੋਰ ਦਿੱਤਾ, ਮਰ ਮਿਟਣ ਦੇ ਗਏ ਗੁਮਾਨ ਕਿੱਥੇ? ਓਏ ਜਿਨ੍ਹਾਂ ਮੁਲਕੀ ਤੁਹਾਡੇ ਨਾਲ ਲੁੱਟ ਖਾਧਾ, ਛੱਡਣਾ ਉਹਨਾਂ ਨੇ ਦੀਨ ਈਮਾਨ ਕਿੱਥੇ?
ਕੀ ਅਜੇ ਵੀ ਪੁੱਛਣ ਦੀ ਲੋੜ ਹੈ? ਕੀ ਅਜੇ ਵੀ ਪੁੱਛਣ ਦੀ ਲੋੜ ਹੈ ਕਿ ਸਾਡਾ ਇੱਥੇ ਗੁਰੂ ਘਰ ਵਿੱਚ ਇਕੱਠੇ ਹੋਣ ਦਾ ਕੀ ਮਕਸਦ ਹੈ? ਕੀ ਇਹ ਸਭ ਕੁਝ ਹੋਣ ਤੇ ਜਾਣਨ ਦੇ ਬਾਅਦ ਵੀ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਆਪਣੇ ਆਪ ਨੂੰ ਸਵਾਲ ਕਰੀਏ ਕਿ
ਪੁੱਛੋ ਆਪਣੇ ਦਿਲ ਵਿੱਚ ਮਾਰ ਝਾਤੀ, ਸਾਡਾ ਅਦਬ ਤੇ ਸਾਡੀ ਸ਼ਾਨ ਕਿੱਥੇ? ਘੱਟ ਤੁਰਨਾ, ਮੜਕ ਦੇ ਨਾਲ ਤੁਰਨਾ, ਸਾਡੇ ਜਿਉਣ ਦੇ ਗਏ ਗੁਮਾਨ ਕਿੱਥੇ? ਸਿਰ ਸੁੱਟ ਤੇ ਨੀਵੀਆਂ ਪਾ ਜਾਂਦੇ, ਸਾਡਾ ਗੌਰਵ ਤੇ ਧਰਮ ਈਮਾਨ ਕਿੱਥੇ?
ਠੀਕ ਆਖਦੀ ਹੈ ਬੀਬੀ, ਪੁੱਛੋ ਆਪਣੇ ਆਪ ਨੂੰ, ਕਿੱਥੇ ਹੈ ਸਾਡਾ ਗੌਰਵ, ਕਿੱਥੇ ਹੈ ਸਾਡੀ ਆਨ ਮਾਨ ਤੇ ਸ਼ਾਨ? ਸਾਡੀ ਆਨ ਮਾਨ ਸ਼ਾਨ ਸਾਡੇ ਕੋਲ ਰਵੇ ਵੀ ਕਿਵੇਂ, ਜਦ ਸਾਡੇ ਕੋਲ ਸਾਡੀ ਆਪਣੀ ਆਜ਼ਾਦੀ ਹੀ ਨਹੀਂ, ਆਨ ਸ਼ਾਨ ਲਈ ਸਾਡੀ ਆਪਣੀ ਧਰਤੀ ਹੀ ਨਹੀਂ।
ਨੀ ਪ੍ਰੇਮ ਦੇ ਗਦਰ ਪੜ੍ਹਨਾ, ਇਹਦੇ ਨਾਲ ਹੀ ਬਚੇਗੀ ਜਾਨ ਸਾਡੀ।
ਨਾਲ ਦਿਲੀਂ ਪ੍ਰੇਮ ਦੇ ਗਦਰ ਪੜ੍ਹਨਾ, ਇਹਦੇ ਨਾਲ ਹੀ ਬਚੇਗੀ ਜਾਨ ਸਾਡੀ। ਗੱਲਾਂ ਦੱਸਦਾ ਸੱਚੀਆਂ ਗਦਰ ਸਾਨੂੰ, ਲਈ ਗਦਰ ਨੇ ਨਬਜ਼ ਪਛਾਣ ਸਾਡੀ। ਓ ਲਈ ਗਦਰ ਨੇ ਨਬਜ਼ ਪਛਾਣ ਸਾਡੀ।
ਇੰਨਾ ਚਿਰ ਕਿੱਥੇ ਲਾ ਆਇਆ? ਕੀ ਕਰਦਾ ਰਿਹਾ ਇੰਨਾ ਚਿਰ? ਜਹਾਜ਼ ਤੁਰਨ 'ਚ ਸਾਰਾ ਅੱਧਾ ਘੰਟਾ ਰਹਿ ਗਿਆ। ਦਾਰੂ ਪੀ ਕੇ ਆਇਆ ਤੂੰ? ਮੈਂ ਕੀ ਪੁੱਛਿਆ? ਸ਼ਰਾਬ ਪੀਤੀ ਹੈ ਤੂੰ? ਬੋਲਦਾ ਕਿਉਂ ਨਹੀਂ? ਕਿਉਂ ਪੀਤੀ ਹੈ ਦਾਰੂ ਤੂੰ ਆਵਾਮ ਦਾ ਤੋੜ ਕੇ?
ਦਾਰੂ ਗੁਲਾਬ ਕੌਰ ਭੈਣੇ ਮਾਨ ਸਿੰਘ ਨੇ ਤਾਂ ਪੀਤੀ ਐ ਵੀ ਜਿਹੜੀ ਗੱਲ ਇਹ ਆ ਤੈਨੂੰ ਦੱਸਣ ਵਾਸਤੇ ਆਪਦੇ ਮਨ 'ਚ ਸੋਚ ਕੇ ਆਇਆ, ਉਹ ਦੱਸਣ ਦਾ ਹੀਆ ਨਹੀਂ ਪੈ ਰਿਹਾ।
ਗੱਲ?
ਆ ਗਈ ਵੱਡੀ ਬਚਨ ਨਿਭਾਉਣ ਵਾਲੀ। ਉਹ ਬਚਨ ਤਾਂ ਹੀ ਨਿਭਾਏਗੀ ਜੇ ਬੰਦਰਗਾਹ ਤੱਕ ਜਾਣ ਦੇਊ ਮੈਂ ਤੈਨੂੰ, ਜਹਾਜ਼ 'ਚ ਬੈਠਣ ਦੇਊ ਮੈਂ ਤੈਨੂੰ।
ਤੂੰ ਗੀਡੀ ਬੰਦਾ, ਮੈਨੂੰ ਜਹਾਜ਼ 'ਚ ਬੈਠਣ ਤੋਂ ਰੋਕੇਗਾ?
ਉਹ ਮੈਂ ਕਿਹਾ ਤੂੰ ਘਰੋਂ ਬਾਹਰ ਪੈਰ ਤਾਂ ਪੁੱਟ ਕੇ ਦਿਖਾ ਦੇ।
ਅੱਛਾ, ਲੈ ਫੇਰ ਰੋਕ ਕੇ ਵਿਖਾ।
ਖਬਰਦਾਰ, ਜੇ ਇੱਕ ਵੀ ਕਦਮ ਘਰੋਂ ਬਾਹਰ ਪੈਰ ਪੱਟਿਆ ਤਾਂ।
ਓਏ ਨਾ ਰੋ ਕੇ ਸੀਣੀ ਦਾ ਮਾਨਿਆ, ਮਾਈ ਭਾਗੋ ਆਪਣੀ ਉੜੇ ਦੇ ਚ ਆਜ਼ਾਦੀ ਦਾ ਜੋਸ਼ ਉਬਾਲੇ ਮਾਰਨ ਲੱਗ ਪਿਆ ਪੰਜਾਬ ਦੀ ਸ਼ੇਰ ਪੁੱਤਰੀ ਦੇ ਦਿਲ 'ਚ।
ਓਏ ਜੋਸ਼ ਤਾਂ ਮੈਂ ਮਿੰਟ 'ਚ ਠੰਡਾ ਕਰ ਦੂੰ ਜਿਆਦਾ।
ਸੀਨੇ ਖਿੱਚ ਮੰਜ਼ਿਲ ਸਾਹਮਣੇ, ਪੈਰ ਜਾਣ ਕਿਵੇਂ ਸਸਤਾ। ਪਰੇ ਹਟ ਜਾ ਰਾਹ ਦਿਆ ਰੋੜਿਆ, ਪਰੇ ਹਟ ਜੋ ਰਾਹਾਂ ਦਿਆ ਰੋੜਿਆ, ਸਾਡੇ ਰੋਕੇ ਕਦ ਰੁਕਦੇ ਨੇ ਓ, ਜਿੰਨਾ ਟੀਚਾ ਮਿੱਥ ਲਿਆ। ਬੀਬੀ ਬਾਨਾ ਕਿਉਂ ਨਹੀਂ ਦਿਸਦਾ, ਕੋਹੜੀ ਕਿੱਥੇ ਰਹਿ ਗਿਆ? ਵੀਰ ਜਿਉਣ ਸਿਆਂ ਬੜੇ ਹੀ ਵਿਖੜੇ ਇਹ ਮੁਕਤੀ ਵਾਲੇ ਰਾਹ, ਬੁਜ਼ਦਿਲ ਨਾ ਇਹਨਾਂ ਤੇ ਚੱਲ ਸਕਦੇ, ਇਹ ਤਾਂ ਮਰ ਜਿਉਣਿਆਂ ਦੇ ਚਾਅ। ਆ ਜਾ ਵੀਰ ਨਾ ਵੇ ਉੱਥੇ ਪਹੁੰਚੀਏ, ਹਾਂ ਪਹੁੰਚੀਏ, ਜਿੱਥੇ ਉਡੀਕ ਰਹੇ ਸਾਡੇ ਵੇ ਭਰਾ, ਸਾਡੇ ਵੇ ਭਰਾ, ਸਾਡੇ ਵੇ ਭਰਾ। ਇਹ ਸੀ ਨਾਟਕ ਤੂੰ ਚਰਖਾ ਕੂਕਦਾ ਰੱਖ ਜਿੰਦੇ, ਤੂੰ ਚਰਖਾ ਕੂਕਦਾ ਰੱਖ ਜਿੰਦੇ ਤੂੰ।